ਗੁਰੂ ਗੋਬਿੰਦ ਸਿੰਘ ਜੀ ਜਦੋਂ ਬਾਲ ਅਵਸਥਾ ਵਿੱਚ ਸਨ ਤਾਂ ਉਸ ਸਮੇਂ ਦੌਰਾਨ ਇੱਕ ਪੰਡਤ ਸ਼ਿਵਦੱਤ ਹੋਇਆ ਹੈ, ਜੋ ਗੁਰੂ ਜੀ ਦੇ ਦਰਸ਼ਨ ਰਾਮ ਰੂਪ ਵਿੱਚ ਕਰਕੇ ਉਹਨਾਂ ਦਾ ਅਨੰਨ ਸੇਵਕ ਬਣਿਆ। ਇਹ ਜੋ ਪੰਡਤ ਸ਼ਿਵਦੱਤ ਸੀ, ਉਸ ਸਮੇਂ ਬਿਰਧ ਅਵਸਥਾ ਵਿੱਚ ਸੀ, ਪਰ ਇਹ ਜਵਾਨੀ ਵੇਲੇ ਤੋਂ ਹੀ ਸਵੇਰੇ ਸੂਰਜ ਚੜ੍ਹਨ ਦੇ ਸਮੇਂ ਗੰਗਾ ਘਾਟ ਉੱਤੇ ਜਾ ਕੇ ਇਸ਼ਨਾਨ ਕਰਦਾ, ਸੂਰਜ ਨੂੰ ਪਾਣੀ ਦਿੰਦਾ ਅਤੇ ਪਾਠ ਪੂਜਾ ਕਰਦਾ ਹੁੰਦਾ ਸੀ, ਪਰ ਉਸ ਨੂੰ ਅਜੇ ਤੱਕ ਆਪਣੇ ਇਸ਼ਟ ਦੇ ਦਰਸ਼ਨ ਨਹੀਂ ਸਨ ਹੋਏ। ਪੰਡਤ ਸ਼ਿਵਦੱਤ ਸ਼੍ਰੀ ਰਾਮਚੰਦ ਜੀ ਦਾ ਉਪਾਸਕ ਸੀ ਅਤੇ ਉਹਨਾਂ ਦੀ ਮੂਰਤੀ ਦਾ ਧਿਆਨ ਕਰਕੇ ਸਮਾਧੀ ਲਾ ਕੇ ਗੰਗਾ ਕਿਨਾਰੇ ਕਈ ਕਈ ਘੰਟੇ ਰੋਜ਼ ਹੀ ਬੈਠਾ ਰਹਿੰਦਾ ਸੀ। ਪੰਡਤ ਕਈ ਵਾਰ ਵਿਚਾਰ ਕਰਦਾ ਕਿ ਰਾਮ ਰਾਮ ਜਪਦਿਆਂ ਮੇਰੀ ਜੀਭ ਘਸ ਗਈ, ਪਰ ਅਜੇ ਤੱਕ ਰਾਮ ਬੌੜਿਆ ਹੀ ਨਹੀਂ। ਉਹ ਸੋਚਦਾ, ਮੈਨੂੰ ਕੀ ਹੋ ਗਿਆ, ਮੈਂ ਇਤਨੀ ਉਮਰ ਰਾਮ ਰਾਮ ਜਪਦਿਆਂ ਬਤੀਤ ਕਰ ਲਈ ਹੈ, ਪਰ ਰਾਮ ਜੀ ਦੇ ਅਜੇ ਤੱਕ ਦਰਸ਼ਨ ਕਿਉਂ ਨਹੀਂ ਹੋਏ? ਪੰਡਤ ਸ਼ਿਵਦੱਤ ਜੀ ਗੰਗਾ ਕਿਨਾਰੇ ਬਾਲਕਾਂ ਨਾਲ ਖੇਡਣ ਅਤੇ ਇਸ਼ਨਾਨ ਕਰਨ ਆਉਂਦੇ ਸਤਿਗੁਰੂ ਜੀ ਨੂੰ ਕਈ ਵਾਰ ਦੇਖਦਾ ਹੁੰਦਾ ਸੀ ਅਤੇ ਉਹਨਾਂ ਦੀਆਂ ਲੋਕਾਂ ਪਾਸੋਂ ਆਸਾਂ ਮੁਰਾਦਾਂ ਪੂਰੀਆਂ ਹੋਣ ਵਾਲੀਆਂ ਕਥਾ ਕਹਾਣੀਆਂ ਵੀ ਸੁਣਦਾ ਰਹਿੰਦਾ ਸੀ ਅਤੇ ਇਹ ਵੀ ਜਾਣਦਾ ਸੀ ਲੋਕ ਇਹਨਾਂ ਨੂੰ ਪਰਮੇਸ਼ਰ ਦਾ ਅਵਤਾਰ ਮੰਨਦੇ ਹਨ। ਇਹ ਸਭ ਕੁਝ ਵਿਚਾਰ ਕਰਕੇ ਇੱਕ ਦਿਨ ਉਸਨੇ ਵੀ ਆਪਣੇ ਮਨ ਵਿੱਚ ਪ੍ਰਣ ਕਰ ਲਿਆ ਕਿ ਜੇਕਰ ਇਹ ਪੂਰਨ ਅਵਤਾਰ ਹਨ, ਸਤਿਗੁਰੂ ਹਨ, ਤਾਂ ਮੈਨੂੰ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦੇਣ, ਤਾਂ ਮੈਂ ਇਹਨਾਂ ਨੂੰ ਸੱਚਾ ਅਵਤਾਰ ਮੰਨਾਂਗਾ ਅਤੇ ਅੱਗੇ ਤੋਂ ਇਹਨਾਂ ਦੀ ਪੂਜਾ ਕਰਿਆ ਕਰਾਂਗਾ। ਇਹਨਾਂ ਵਿਚਾਰਾਂ ਵਿੱਚ ਹੀ ਇੱਕ ਦਿਨ ਪੰਡਤ ਸ਼ਿਵਦੱਤ ਗੰਗਾ ਕਿਨਾਰੇ ਆਪਣੇ ਨੇਮ ਅਨੁਸਾਰ ਸਮਾਧੀ ਲਾਈ ਬੈਠਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ, ਜੋ ਉਸ ਸਮੇਂ ਬਾਲਕਾਂ ਨਾਲ ਉੱਥੇ ਖੇਡ ਰਹੇ ਸਨ, ਪੰਡਤ ਦੇ ਮੂਹਰੇ ਖੜ੍ਹੇ ਹੋ ਗਏ। ਪੰਡਤ ਨੂੰ ਇਉਂ ਜਾਪਿਆ ਕਿ ਜਿਵੇਂ ਸ਼੍ਰੀ ਰਾਮਚੰਦਰ ਜੀ ਉਸ ਦੇ ਸਾਹਮਣੇ ਸਾਖਸ਼ਾਤ ਖੜ੍ਹੇ ਹਨ। ਸ਼ਿਵਦੱਤ ਨੇ ਜਦ ਇਹ ਅਨੁਭਵ ਕਰਕੇ ਬੜੇ ਉਤਸ਼ਾਹ ਨਾਲ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਅੱਗੇ ਬਾਲਕ ਗੁਰੂ ਜੀ ਖੜ੍ਹੇ ਹੱਸ ਰਹੇ ਸਨ। ਇਹ ਵੇਖ ਕੇ ਪੰਡਤ ਦੀ ਹੈਰਾਨਗੀ ਅਤੇ ਪ੍ਰਸੰਨਤਾ ਦੀ ਕੋਈ ਹੱਦ ਨਾ ਰਹੀ। ਪੰਡਤ ਤਤਕਾਲ ਹੀ ਉੱਠਿਆ ਅਤੇ ਗੁਰੂ ਜੀ ਦੇ ਚਰਨਾਂ ਤੇ ਸੀਸ ਰੱਖ ਕੇ ਆਪਣਾ ਆਪ ਗੁਰੂ ਜੀ ਦੇ ਹਵਾਲੇ ਕਰ ਦਿੱਤਾ। ਇਸ ਦਿਨ ਤੋਂ ਪੰਡਤ ਸ਼ਿਵਦੱਤ ਦੀ ਇਹ ਵਾਰਤਾ ਸਾਰੇ ਸ਼ਹਿਰ ਵਿੱਚ ਫੈਲ ਗਈ ਕਿ ਗੁਰੂ ਜੀ ਨੇ ਪੰਡਤ ਨੂੰ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ ਹਨ ਅਤੇ ਸ਼ਿਵਦੱਤ ਉਹਨਾਂ ਦਾ ਭਗਤ ਬਣ ਗਿਆ ਹੈ। ਗੁਰੂ ਪਿਆਰਿਓ, ਅਗਰ ਆਪ ਜੀ ਸਾਡੇ ਪਾਸੋਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਬਾਲ ਅਵਸਥਾ ਦੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਸੁਣਨਾ ਚਾਹੁੰਦੇ ਹੋ ਤਾਂ ਇੱਕ ਵਾਰ ਕਮੈਂਟਾਂ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੀ ਸਾਂਝ ਜ਼ਰੂਰ ਪਾਉਣਾ ਜੀ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ।